ਸਰ, ਮੈਂ ਬਹੁਤ ਖੁਸ਼ ਹਾਂ ਅਤੇ ਜੋ ਮੈਂ ਸਫਲਤਾ ਪ੍ਰਾਪਤ ਕੀਤੀ, ਮੈਂ ਆਪਣੇ ਟੀਚਰਸ ਕਰਕੇ ਹੀ ਕਰ ਪਾਇਆ ਅਤੇ ਪ੍ਰਿੰਸੀਪਲ ਮੈਮ ਕਰਕੇ ਮੈਂ ਉਹਨਾਂ ਨੂੰ ਬਹੁਤ thank you ਕਰਨਾ ਚਾਹੁੰਦਾ ਹਾਂ। Yes sir. Sir, teachers ਮੇਰੀ ਬਹੁਤ ਮਿਹਨਤ ਕਰਵਾਉਂਦੇ ਆ। ਮੈਂ ਚੈਸ ਪਲੇਅਰ ਵੀ ਮੈਂ, ਜਿਸ ਕਰਕੇ ਮੈਨੂੰ ਸਕੂਲ ਮੈਂ ਇੰਨਾ ਜਾਂਦਾ ਨਹੀਂ, ਉਸ ਕਰਕੇ ਟੀਚਰਸ ਨੇ ਮੇਰੀ ਬਹੁਤ ਐਕਸਟਰਾ ਕਲਾਸਾਂ ਲਗਾ ਕੇ ਵੀ ਮੇਰੀ ਪੜ੍ਹਾਈ ਪੂਰੀ ਕਰਵਾਈ ਇਸ ਸਾਲ। ਅਤੇ ਮੈਂ ਉਹਨਾਂ ਨੂੰ ਬਹੁਤ thank you ਕਰਨਾ ਚਾਹੁੰਦਾ ਹਾਂ। ਉਹਨਾਂ ਨੇ ਮੇਰੀ ਇੰਨੀ ਹੈਲਪ ਕੀਤੀ 8th class ਵਿੱਚ, ਜਿਸ ਕਰਕੇ ਮੈਂ ਇਹ 600 600 ਮਾਰਕਸ ਸਕੋਰ ਕਰ ਪਾਇਆ।
ਸਰ, ਇਹ ਸਭ ਨਾਲੋਂ ਪਹਿਲਾਂ ਮੈਂ ਸਭ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਹਾਂ। ਇਹਦੇ ਨਾਲ ਮੈਂ ਖੁਦ ਵੀ ਬੜਾ ਪ੍ਰਾਊਡ ਫੀਲ ਕਰ ਰਿਹਾ ਜੋ ਮੇਰੇ ਬੇਟੇ ਨੇ ਇਹ ਮੂਮੈਂਟ ਮੈਨੂੰ ਹਾਸਲ ਕਰਕੇ ਦਿੱਤਾ ਹੈ। ਇਸ ਦੇ ਵਿੱਚ ਇਸ ਦੀ ਬਹੁਤ ਮਿਹਨਤ ਸੀ, ਜੋ ਅੱਜ ਰਿਜ਼ਲਟ ਆਇਆ, ਪੂਰੇ ਪੰਜਾਬ ਦੇ ਜੋ ਫਸਟ ਆਇਆ। ਇਸ ਦੇ ਵਿੱਚ ਸਕੂਲ ਸਟਾਫ, ਪ੍ਰਿੰਸੀਪਲ ਮੈਡਮ, ਸਾਰੇ ਸਟਾਫ ਦੀ ਮਿਹਨਤ ਸਦਕਾ ਹੀ ਇਸ ਬੱਚੇ ਨੇ ਇਹ ਮੁਕਾਮ ਹਾਸਲ ਕੀਤਾ ਹੈ। ਸਰ, ਇਹ ਸ਼ੁਰੂ ਤੋਂ ਹੀ ਬ੍ਰਿਲੀਅੰਟ ਰਿਹਾ। ਇਹ UKG class ਤੋਂ ਲੈ ਕੇ ਟਿਲ ਨਾਓ 8th class board ਦੇ ਵਿੱਚ ਵੀ ਇਹਨੇ ਫਸਟ ਪੋਜੀਸ਼ਨ ਹਾਸਲ ਕੀਤੀ। ਹਮੇਸ਼ਾ ਸਕੂਲ ਦੇ ਵਿੱਚ ਫਸਟ ਪੋਜੀਸ਼ਨ ਹੀ ਹੋਲਡਰ ਰਿਹਾ ਹੈ ਔਰ 99% ਤੋਂ ਅਬਵ ਵਾਲਾ ਹੀ ਬੱਚਾ ਰਿਹਾ ਹੈ। ਇਸ ਦੇ ਨਾਲ ਇਹ ਸਪੋਰਟਸ ਦਾ ਵੀ ਖਿਡਾਰੀ ਸੀ, ਜਿਸ ਦੇ ਨਾਲ ਸਾਨੂੰ ਆਲਮੋਸਟ ਪੂਰੇ ਪੰਜਾਬ ਜਾਂ ਪੂਰੇ ਇੰਡੀਆ ਦੇ ਵਿੱਚ ਘੁੰਮਣਾ ਪੈਂਦਾ ਸੀਗਾ। ਇਸ ਦੀ ਪੜ੍ਹਾਈ ਵੀ ਸਫਰ ਹੁੰਦੀ ਸੀ, ਪਰ ਸਕੂਲ ਸਟਾਫ ਨੇ ਇਹਦੀ ਐਕਸਟਰਾ ਕਲਾਸਿਸ ਲਗਵਾਈਆਂ। ਕਿਸੇ ਵੇਲੇ 10-10 ਦਿਨ ਲਈ ਸਾਨੂੰ ਬਾਹਰ ਜਾਣਾ ਪੈਂਦਾ ਸੀ। ਸਕੂਲ ਸਟਾਫ, ਟੀਚਰਸ, ਇਹਦੇ ਕਲਾਸ ਇੰਚਾਰਜ, ਉਹਨਾਂ ਨੇ ਇਹਦੀ ਨੂੰ ਸਪੈਸ਼ਲ ਪੜ੍ਹਾਉਂਦੇ ਸੀਗੇ ਅਤੇ ਬੱਚੇ ਨੇ ਵੀ ਉਹਨਾਂ ਦਾ ਸਿੱਖਿਆ ਕਾਫੀ ਅਤੇ ਉਸ ਦੇ ਨਾਲ ਹੀ ਰਿਜ਼ਲਟ ਲਿਆ। ਰੋਜ਼ ਦਾ ਇਹ ਘੱਟੋ ਘੱਟ 5-6 ਘੰਟੇ ਪੜ੍ਹਦਾ ਹੈ ਜੀ। ਜੇ ਦੋਨਾਂ ਨੂੰ ਮੈਂ 100% ਦੇ ਅਕੋਰਡਿੰਗ ਕਰਾਂ ਤਾਂ 50% ਸਕੂਲ ਦਾ ਐਫਰਟ ਹੈ ਅਤੇ 50% ਬੱਚੇ ਦਾ, ਦੋਨਾਂ ਨੇ ਮਿਲ ਕੇ ਹੀ 100% ਕਾਊਂਟ ਕੀਤਾ ਹੈ ਜੀ।
ਤੇ ਬਾਕੀ ਪੇਰੈਂਟਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਪੇਰੈਂਟਸ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਵੀ ਆਪਣੇ ਬੱਚੇ ਨੂੰ, ਪੇਰੈਂਟਸ ਤਾਂ ਹਰ ਇੱਕ ਆਪਣਾ ਚਾਹੁੰਦਾ ਹੀ ਆਪਣੇ ਬੱਚਾ ਵਧੀਆ ਆਵੇ, ਉਹ ਸਪੋਰਟ ਵੀ ਕਰਦਾ ਹੈ। ਬਾਕੀ ਮੇਨ ਬੱਚੇ ਦੇ ਉੱਤੇ ਹੁੰਦਾ ਹੈ ਵੀ ਉਹ ਬੱਚਾ ਕਿਸ ਤਰ੍ਹਾਂ ਸਕੂਲ ਦੇ ਟੀਚਰਸ ਔਰ ਆਪਣੇ ਪੇਰੈਂਟਸ ਦੀ ਆਗਿਆ ਮੰਨਦਾ ਹੈ ਜਾਂ ਕੰਮ ਕਰਦਾ ਹੈ ਜਾਂ ਪੜ੍ਹਦਾ ਹੈ।
ਮੈਂ ਪਰਮਜੀਤ ਕੌਰ, ਮਾਡਲ ਟਾਊਨ ਹੁਸ਼ਿਆਰਪੁਰ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਚੀਫ਼ ਖ਼ਾਲਸਾ ਦੀਵਾਨ ਦੇ ਅੰਡਰ ਅਧੀਨ ਚੱਲ ਰਹੇ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਤੌਰ 'ਤੇ ਕੰਮ ਕਰ ਰਹੀ ਹਾਂ।
3 ਸਾਲਾਂ ਤੋਂ ਮੈਂ ਲਗਾਤਾਰ ਪ੍ਰਿੰਸੀਪਲ ਦੀ ਜੋਬ ਤੇ ਕਰ ਰਹੀ ਹਾਂ। 21 ਸਾਲ ਤੋਂ ਮੈਂ ਆਪਣੇ ਸਕੂਲ ਦੇ ਵਿੱਚ ਇੱਕ ਟੀਚਰ ਦੇ ਤੌਰ ਤੇ ਕੰਮ ਕਰ ਰਹੀ ਸੀ, ਪਰ 3 ਕੁ ਸਾਲਾਂ ਤੋਂ ਸਾਨੂੰ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਪ੍ਰਧਾਨ ਨੇ ਚੀਫ ਖਾਲਸਾ ਦੀਵਾਨ, ਡਾਕਟਰ ਅੰਮ੍ਰਿਤਪਾਲ ਸਿੰਘ ਡਾਇਰੈਕਟਰ ਨੇ, ਜੋ ਕਿ ਚੀਫ ਖਾਲਸਾ ਦੀਵਾਨ ਦੇ ਡਾਇਰੈਕਟਰ ਐਜੂਕੇਸ਼ਨ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਸਾਨੂੰ ਬਹੁਤ ਹੀ ਸੇਧ ਦਿੱਤੀ, ਸਾਨੂੰ ਇੰਨਾ ਕੁ ਇਨਕਰੇਜ ਕੀਤਾ ਜਿਹਦੇ ਕਰਕੇ ਅਸੀਂ ਇਹ ਬੁਲੰਦੀਆਂ ਹਾਸਲ ਕਰ ਸਕੇ। ਉਹਨਾਂ ਨੇ ਸਾਨੂੰ ਇਹਦੇ ਲਈ ਐਪਰੀਸ਼ੀਏਟ ਕਰਦੇ ਆ, ਜਿਹਦੇ ਕਰਕੇ ਅਸੀਂ ਵੱਧ ਚੜ੍ਹ ਕੇ ਕੰਮ ਕਰਨ ਵਿੱਚ ਆਉਂਦੇ ਹਾਂ, ਤਾਂ ਕਿ ਅਸੀਂ ਮਿਹਨਤ ਕਰਦੇ ਹਾਂ। ਔਰ ਬੱਚੇ ਨੇ ਵੀ ਜੋ ਟੀਚਰ ਨੇ ਮਿਹਨਤ ਕਰਾਈ, ਜੋ ਸੇਧ ਟੀਚਰ ਨੇ ਦਿੱਤੀ, ਜੋ ਗਾਈਡਲਾਈਨਸ ਦਿੱਤੀਆਂ, ਉਹਨੂੰ ਅਪਣਾਇਆ, ਜਿਹਦੇ ਕਰਕੇ ਬੱਚੇ ਨੇ ਇਹ ਮੁਕਾਮ ਹਾਸਲ ਕੀਤਾ। ਬੱਚਾ ਵੀ ਬਹੁਤ ਹੋਣਹਾਰ ਹੈ। ਉਹਦੇ ਪੇਰੈਂਟਸ ਜਿਹੜੇ ਨੇ ਉਹ ਵੀ ਬਹੁਤ ਉਹਦੀ ਮਦਦ ਕਰਦੇ ਨੇ, ਉਹਦੇ ਮਗਰ ਮਤਲਬ ਧਿਆਨ ਦਿੰਦੇ ਨੇ ਪ੍ਰੋਪਰ, ਜਿਹਦੇ ਕਰਕੇ ਬੱਚਾ ਆਪਣੀ ਗੇਮਸ ਦੇ ਨਾਲ ਨਾਲ ਆਪਣੀ ਅਕੈਡਮਿਕ ਪ੍ਰਾਪਤੀ ਵੀ ਕਰ ਗਿਆ। Thank.